ਕੇਲੇ ਦੇ ਉੱਤੇ ਤੁਸੀਂ ਇਹ ਖਸਖਸ ਰੱਖੀ ਹੈ, ਇਹ ਕੀ ਕਰੂ ਜੀ? ਗੱਲ ਤਾਂ ਆਪਾਂ ਕਰ ਰਹੇ ਹਾਂ, ਪਰ ਕੇਲੇ ਦੇ ਉੱਤੇ ਖਾਸ ਕਰਕੇ ਤੁਸੀਂ ਖਸਖਸ ਸਜਾ ਕੇ ਰੱਖੀ ਹੈ।
ਇਹ ਫਰੂਕੀ ਸਾਹਿਬ ਕਰੇਗੀ ਚਮਤਕਾਰ।
ਖਾਸ ਕਰਕੇ ਨਵੇਂ ਵਿਆਹੇ ਜੋੜਿਆਂ ਵਾਸਤੇ, ਖਾਸ ਕਰਕੇ ਜਿਨ੍ਹਾਂ ਦੇ ਵਿਆਹਾਂ ਨੂੰ ਕਈ ਕਈ ਸਾਲ ਹੋ ਗਏ ਪਰ ਅਜੇ ਤੱਕ ਉਹਨਾਂ ਦੀ ਝੋਲੀ ਦੇ ਵਿੱਚ ਔਲਾਦ ਵਾਲਾ ਸੁੱਖ ਜਿਹੜਾ ਉਹ ਨਹੀਂ ਪਿਆ। ਗੱਲ ਆਖੀ ਸੀ, ਤੁਸੀਂ ਕਿਹਾ ਸੀ ਕਿ ਦੁਨੀਆ ਤੇ ਕੋਈ ਵੀ ਇਦਾਂ ਦਾ ਜੋੜਾ ਨਹੀਂ ਹੈ ਜਿਸ ਨੂੰ ਕੁਦਰਤ ਨੇ ਬੇਔਲਾਦ ਛੱਡਿਆ ਹੋਵੇ ਜਾਂ ਛੱਡ ਸਕਦਾ ਹੋਵੇ, ਪਰ ਅੱਜ ਕੱਲ੍ਹ ਤਾਂ ਬਹੁਤ ਬੇਔਲਾਦ ਜੋੜੇ ਨੇ।
ਜੇ ਤੁਹਾਡੇ ਪ੍ਰਮਾਤਮਾ ਨੇ ਹੱਡ ਪੈਰ ਪੂਰੇ ਰੱਖੇ ਨੇ ਤੇ ਫਿਰ ਆਪਾਂ ਨੂੰ ਔਲਾਦ ਦੇ ਸੁੱਖ ਤੋਂ ਵਾਂਝਾ ਕਿਉਂ ਰੱਖਿਆ? ਪਰਮਾਤਮਾ ਕਿਸੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਦਾ। ਆਪਾਂ ਆਪਣੇ ਹੱਥੀਂ ਆਪਣੀ ਜਿਹੜਾ ਨੁਕਸਾਨ ਕੀਤਾ, ਆਪਣੀਆਂ ਬੁਰੀਆਂ ਆਦਤਾਂ ਕਰਕੇ ਜਾਂ ਆਪਣੇ ਹਾਰਮੋਨਲ ਇਨਬੈਲੈਂਸ ਕਰਕੇ। ਔਰ ਦੋ ਟੈਸਟ ਕਰਾ ਕੇ ਰੱਖ ਲਓ।
ਠੀਕ ਹੈ।
ਮਹੀਨਾ ਇਹ ਮੇਰਾ ਨੁਸਖਾ ਦੱਸੋ ਮੇਰੇ ਤਰੀਕੇ ਨਾਲ, ਸੇਮ ਯੂਜ਼ ਕਰੋ।
ਠੀਕ ਹੈ, ਜਿਵੇਂ ਤੁਸੀਂ ਕਹੋ।
ਹਾਂ, ਜੇ ਤੁਹਾਡਾ ਟੈਸਟੋਸਟੇਰੋਨ ਹਾਰਮੋਨ ਨਾ ਵਧੇ, ਤੁਹਾਡੇ ਸਰੀਰ ਦੇ ਅੰਦਰ ਗਰਮੀ ਪੈ ਜਾਏਗੀ।
ਠੀਕ ਹੈ।
ਜਿਹਨੂੰ ਅਸੀਂ ਕਹਿੰਦੇ ਨੇ UTI, ਅੰਗਰੇਜ਼ੀ 'ਚ ਯੂਰੀਨਲ ਟਰੈਕ ਇਨਫੈਕਸ਼ਨ, ਪਿਸ਼ਾਬ ਲੱਗ ਕੇ ਆ ਜਾਂਦਾ।
ਤੇ ਫਿਰ ਇਹੀ ਸੋਚ ਕੇ ਉਹ IVF ਤੇ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ ਜੀ।
IVF ਜਿਹੜਾ ਨਾ, ਉਹਨੂੰ ਫਸਟ ਆਪਸ਼ਨ ਨਾ ਕੰਸੀਡਰ ਕਰੋ, ਉਹਨੂੰ ਲਾਸਟ ਆਪਸ਼ਨ ਕੰਸੀਡਰ ਕਰੋ। ਵੀਰਾਂ ਭਰਾਵਾਂ ਨੂੰ ਜਿਹੜੇ ਸਾਨੂੰ ਪਿਆਰ ਕਰਦੇ ਨੇ, ਸਿਰਫ ਥੱਲੇ ਇੱਕ ਕਮੈਂਟ ਪਾਣਾ ਕਿ ਡਾਈਟ ਚਾਰਟ, ਬਸ ਦੋ ਦੋ ਵਰਡ ਲਿਖਣੇ ਨੇ, ਡਾਈਟ ਚਾਰਟ ਉਸੇ ਵੇਲੇ ਉਹਨਾਂ ਨੂੰ ਪਹੁੰਚੇਗਾ। ਤੇ ਉਹ ਪਹੁੰਚੇਗਾ ਜਿਹੜਾ ਡਾਈਟ ਚਾਰਟ ਲੋਕੀ 70 70, 75 75 ਹਜ਼ਾਰ ਰੁਪਈਆ ਦੇ ਕੇ ਵੀ ਨਹੀਂ ਦਿੰਦੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ। ਅੱਜ ਗੱਲਬਾਤ ਦਾ ਮੁੱਦਾ ਬੜਾ ਸੰਵੇਦਨਸ਼ੀਲ ਹੈ, ਖਾਸ ਕਰਕੇ ਨਵੇਂ ਵਿਆਹੇ ਜੋੜਿਆਂ ਵਾਸਤੇ, ਖਾਸ ਕਰਕੇ ਜਿਨ੍ਹਾਂ ਦੇ ਵਿਆਹਾਂ ਨੂੰ ਕਈ ਕਈ ਸਾਲ ਹੋ ਗਏ ਪਰ ਅਜੇ ਤੱਕ ਉਹਨਾਂ ਦੀ ਝੋਲੀ ਦੇ ਵਿੱਚ ਔਲਾਦ ਵਾਲਾ ਸੁੱਖ ਜਿਹੜਾ ਉਹ ਨਹੀਂ ਪਿਆ। ਸਾਡੇ ਨਾਲ ਨੇ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਰਸ਼ਵੀਰ ਜੀ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਤੁਸੀਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਆਖੀ ਸੀ, ਤੁਸੀਂ ਕਿਹਾ ਸੀ ਕਿ ਦੁਨੀਆ ਤੇ ਕੋਈ ਵੀ ਇਦਾਂ ਦਾ ਜੋੜਾ ਨਹੀਂ ਹੈ ਜਿਸ ਨੂੰ ਕੁਦਰਤ ਨੇ ਬੇਔਲਾਦ ਛੱਡਿਆ ਹੋਵੇ ਜਾਂ ਛੱਡ ਸਕਦਾ ਹੋਵੇ, ਪਰ ਅੱਜ ਕੱਲ੍ਹ ਤਾਂ ਬਹੁਤ ਬੇਔਲਾਦ ਜੋੜੇ ਨੇ ਜੀ।
ਦੇਖੋ, ਇਹ 'ਚ ਇੱਕੋ ਹੀ ਗੱਲ ਹੈ ਜਿਹੜੀ ਮੈਂ ਗੱਲ ਕੀਤੀ ਹੈ ਵੀ ਜੇ ਤੁਹਾਡੇ ਪ੍ਰਮਾਤਮਾ ਨੇ ਹੱਡ ਪੈਰ ਪੂਰੇ ਰੱਖੇ ਨੇ ਤੇ ਫਿਰ ਆਪਾਂ ਨੂੰ ਔਲਾਦ ਦੇ ਸੁੱਖ ਤੋਂ ਵਾਂਝਾ ਕਿਉਂ ਰੱਖਿਆ? ਪਰਮਾਤਮਾ ਕਿਸੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਦਾ, ਵਿਤਕਰਾ ਨਹੀਂ ਕਰਦਾ। ਵਿਤਕਰਾ ਨਾ ਕਰਨ ਦਾ ਇੱਕ ਬਹੁਤ ਵੱਡੀ ਗੱਲ ਹੈ ਵੀ ਆਪਾਂ ਆਪਣੇ ਹੱਥੀਂ ਆਪਣੀ ਜਿਹੜਾ ਨੁਕਸਾਨ ਕੀਤਾ ਆਪਣੀਆਂ ਬੁਰੀਆਂ ਆਦਤਾਂ ਕਰਕੇ ਜਾਂ ਆਪਣੇ ਹਾਰਮੋਨਲ ਇਨਬੈਲੈਂਸ ਕਰਕੇ। ਮੈਂ ਤੁਹਾਨੂੰ ਫਰੂਕੀ ਸਾਹਿਬ ਮੋਟੀ ਮੋਟੀ ਜੀ ਗੱਲ ਸਮਝਾਉਣ ਲੱਗਾ, ਮੈਂ ਟੈਕਨੈਲਿਟੀ 'ਚ ਨਹੀਂ ਜਾਵਾਂਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਟੈਕਨੀਕਲ ਟਰਮਸ ਇੱਕ ਪੜ੍ਹਿਆ ਲਿਖਿਆ ਬੰਦਾ ਜਾਂ ਇੱਕ ਡਾਕਟਰ ਸਮਝ ਸਕਦਾ, ਮੈਂ ਉਹਨਾਂ ਭਾਸ਼ਾ 'ਚ ਨਹੀਂ ਗੱਲ ਕਰਾਂਗਾ। ਮੈਂ ਇੱਕ ਸਿੰਪਲ ਭਾਸ਼ਾ ਦੀ ਗੱਲ ਕਰਾਂਗਾ, ਇੱਕ ਲੇਮੈਨ ਦੀ। ਫਿਰ ਵੀ ਜੇ ਕੋਈ ਬੰਦਾ ਵਿਸਥਾਰ 'ਚ ਪੂਰੀ ਜਾਣਕਾਰੀ ਚਾਹੁੰਦਾ ਹੋਵੇ ਵੀ ਇਹਦੇ ਵਿੱਚ ਕਿੰਨੇ ਵਿਟਾਮਿਨ ਨੇ, ਕਿੰਨੇ ਮਿਨਰਲ ਨੇ, ਕਿੱਦਾਂ ਇਹ ਸਾਡੇ ਲਈ ਉਪਯੋਗੀ ਹੋਏਗੀ ਜਾਂ ਕਿੱਦਾਂ ਇਹ ਸਾਡੇ ਜਿਹੜੇ ਕਾਊਂਟ ਇਹਨੂੰ ਵਧਾਏਗੀ, ਫਿਰ ਉਹਨੂੰ ਮੈਂ ਥੱਲੇ ਉਹਦੇ ਲਈ ਇੱਕ ਕਮੈਂਟ ਛੱਡੋ ਮੈਨੂੰ, ਜਿਹੜੀ ਵੀ ਟੈਕਨੈਲਿਟੀਜ਼ ਤੁਸੀਂ ਜਾਣਨੀਆਂ ਚਾਹੁੰਦੇ ਹੋ ਜਾਂ ਜੋ ਵੀ ਤੁਹਾਡੀ ਰੁਚੀ ਹੈ, ਜੋ ਵੀ ਤੁਹਾਡਾ ਕੁਐਸਚਨ ਹੈ, ਮੈਨੂੰ ਇੱਕ ਥੱਲੇ ਜਿਹੜੇ ਵੀ ਪਲੇਟਫਾਰਮ ਤੋਂ ਤੁਸੀਂ ਦੇਖਦੇ ਪਏ ਹੋ, ਉਹਨੂੰ YouTube ਤੇ ਦੇਖਦੇ ਪਏ ਹੋ, Facebook ਤੇ ਦੇਖਦੇ ਪਏ ਹੋ, Instagram ਤੇ ਦੇਖਦੇ ਪਏ ਹੋ, ਹੇਠਾਂ ਇੱਕ ਜੋ ਵੀ ਤੁਹਾਡਾ ਕੁਐਸਚਨ ਹੈ ਲਿਖ ਕੇ ਇੱਕ ਮੈਸੇਜ ਛੱਡ ਦਿਓ ਮੈਨੂੰ, ਕਮੈਂਟ ਪਾ ਦਿਓ। ਉਹ ਤੁਹਾਡੇ ਕਮੈਂਟ ਦਾ ਮੈਂ ਰਿਪਲਾਈ ਛੇਤੀ ਤੋਂ ਛੇਤੀ ਦੇਣ ਦੀ ਕੋਸ਼ਿਸ਼ ਕਰਾਂਗਾ। ਤੇ ਇਹਦੇ ਵਿੱਚ ਫਰੂਕੀ ਸਾਹਿਬ ਮੇਨਲੀ ਮੋਟੇ-ਮੋਟੇ ਤਿੰਨ ਰੀਜ਼ਨਸ ਨੇ ਜਿਹੜੇ ਕਿ ਆਮ ਤੌਰ ਤੇ ਜਿਹੜੀ ਮੇਲ ਫਰਟੀਲਿਟੀ, ਆਪਾਂ ਅੱਜ ਪੁਆਇੰਟ ਸਾਡਾ ਇਹ ਵੀ ਅੱਜ ਆਪਾਂ ਮੇਲ ਫਰਟੀਲਿਟੀ ਤੇ ਗੱਲ ਕਰਾਂਗੇ।
ਨਹੀਂ, ਗੱਲ ਤਾਂ ਕਰਾਂਗੇ, ਪਰ ਕੇਲੇ ਦੇ ਉੱਤੇ ਤੁਸੀਂ ਇਹ ਖਸਖਸ ਰੱਖੀ ਹੈ, ਇਹ ਕੀ ਕਰੂ ਜੀ? ਗੱਲ ਤਾਂ ਆਪਾਂ ਕਰ ਰਹੇ ਹਾਂ, ਪਰ ਕੇਲੇ ਦੇ ਉੱਤੇ ਖਾਸ ਕਰਕੇ ਤੁਸੀਂ ਖਸਖਸ ਸਜਾ ਕੇ ਰੱਖੀ ਹੈ।
ਇਹ ਫਰੂਕੀ ਸਾਹਿਬ ਕਰੇਗੀ ਚਮਤਕਾਰ। ਇਹ ਮੈਂ ਔਨ the serious note ਗੱਲ ਕਰ ਰਿਹਾ, ਇਹ ਕਰੇਗੀ ਚਮਤਕਾਰ। ਚਮਤਕਾਰ ਕਿੱਦਾਂ ਕਰੇਗੀ, ਮੈਂ ਲਿਖ ਕੇ ਦਿੰਦਾ ਤੁਹਾਨੂੰ। ਤੁਸੀਂ ਹੁਣ ਅੱਜ ਜਾ ਕੇ ਆਪਣਾ ਅਕਾਊਂਟ ਦਾ ਟੈਸਟ ਕਰਾ ਲਓ, ਕੋਈ ਵੀ ਬੰਦਾ ਮੇਲ, ਠੀਕ ਹੈ, ਉਹਦਾ ਆਪਣਾ ਹਾਰਮੋਨ ਦਾ ਟੈਸਟ ਹੁੰਦਾ, ਟੈਸਟੋਸਟੇਰੋਨ ਟੋਟਲ ਟੈਸਟ ਕਰਨੇ ਆਪਾਂ ਨੂੰ, ਔਰ ਦੋ ਟੈਸਟ ਕਰਾ ਕੇ ਰੱਖ ਲਓ।
ਠੀਕ ਹੈ, ਠੀਕ ਹੈ, ਠੀਕ ਹੈ,
ਮਹੀਨਾ ਇਹ ਮੇਰਾ ਨੁਸਖਾ ਦੱਸੋ ਮੇਰੇ ਤਰੀਕੇ ਨਾਲ ਸੇਮ ਯੂਜ਼ ਕਰੋ।
ਠੀਕ ਹੈ, ਜਿਵੇਂ ਤੁਸੀਂ ਕਹੋ।
ਹਾਂ, ਜੇ ਤੁਹਾਡਾ ਟੈਸਟੋਸਟੇਰੋਨ ਹਾਰਮੋਨ ਨਾ ਵਧੇ, ਜੇ ਤੁਹਾਡਾ ਮੇਲ ਫਰਟੀਲਿਟੀ ਵਾਲਾ ਸਿਸਟਮ ਨਾ ਵਧੇ, ਜਿਹਨੂੰ ਆਪਾਂ ਐਕਟਿਵ ਕਾਊਂਟ ਕਹਿੰਦੇ ਆ, ਪਹਿਲਾਂ ਤੇ ਬਾਅਦ ਦਾ ਟੈਸਟ ਇੱਕ ਮਹੀਨੇ ਦਾ ਮੇਲ ਲਓ।
ਠੀਕ ਹੈ,
ਜੇ ਨਾ ਆਏ ਤੇ ਮੈਂ ਔਨ ਕੈਮਰਾ ਕਹਿੰਦਾ ਪਿਆ, ਮੇਰੀ ਜ਼ਿੰਮੇਵਾਰੀ ਹੈ, ਬਿਨਾਂ ਪੈਸੇ ਲਏ।
ਕੀ ਬਾਤ ਹੈ। ਤੁਸੀਂ ਤਿੰਨ ਗੱਲਾਂ ਦੀ ਗੱਲ ਕਰ ਰਹੇ ਸੀ ਵੀ ਤਿੰਨ ਗੱਲਾਂ ਮੇਨ ਹੁੰਦੀਆਂ ਨੇ ਜਿਹੜੀਆਂ ਸਾਨੂੰ ਜਾਂ ਔਲਾਦ ਤੋਂ ਵਾਂਝਿਆ ਕਰ ਦਿੰਦੇ ਨੇ ਕਿਸੇ ਵੀ ਜੋੜੇ ਨੂੰ।
ਬਿਲਕੁਲ ਜੀ ਬਿਲਕੁਲ, ਬਹੁਤ ਸੌਖੀਆਂ ਗੱਲਾਂ ਨੇ, ਆਮ ਗੱਲਾਂ ਨੇ, ਤੁਹਾਨੂੰ ਸਮਝ ਆ ਜੂਗੀਆਂ। ਸਾਰੇ ਡਾਕਟਰਾਂ ਨੂੰ ਪਤਾ ਵੀ ਮੇਲ ਹਾਰਮੋਨ ਟੈਸਟੋਸਟੇਰੋਨ ਕੀ ਹੁੰਦਾ। ਉਹ ਰਿਸਪੌਂਸੀਬਲ ਹੁੰਦਾ ਤੁਹਾਡਾ ਗਰੋਥ ਹਾਰਮੋਨ ਦੇ ਉੱਤੇ। ਗਰੋਥ ਮੀਨਸ ਤੁਹਾਡੇ ਦੀ ਗਰੋਥ ਦੇ ਉੱਤੇ।
ਠੀਕ ਹੈ।
ਜਿੰਨਾ ਵੀ ਤੁਹਾਡਾ ਘਰੇਲੂ ਕਮਜ਼ੋਰੀ ਵਾਲਾ ਸਿਸਟਮ ਚੱਲਦਾ, ਸਾਰਾ ਰਿਸਪੌਂਸੀਬਲ ਹੈ ਟੈਸਟੋਸਟੇਰੋਨ ਹਾਰਮੋਨ ਦੇ ਉੱਤੇ। ਜੇ ਤੁਹਾਡਾ ਟੈਸਟੋਸਟੇਰੋਨ ਹਾਰਮੋਨ ਮੇਲ ਦੇ ਵਿੱਚ ਘਟ ਗਿਆ, ਵੀਕ ਹੋ ਗਿਆ, ਤੇ ਤੁਹਾਡਾ ਲੋ ਕਾਊਂਟ ਦੀ ਦਿੱਕਤ ਆਏਗੀ, ਤੁਸੀਂ ਕਦੀ ਵੀ ਬਾਪ ਬਣਨ ਦਾ ਸੁੱਖ ਨਹੀਂ ਲੈ ਸਕਦੇ। ਤੇ ਇਹੀ ਹਾਰਮੋਨ ਜੇ ਫਰੂਕੀ ਸਾਹਿਬ ਕਿਸੇ ਲੇਡੀ ਦੇ ਵਿੱਚ ਵੱਧ ਜਾਂਦਾ ਤੇ ਉਹਦੇ ਜਿਹੜੇ ਸਿੰਪਟਮਸ ਨੇ ਉਹ ਬਹੁਤ ਮਾੜੇ ਹੋ ਜਾਂਦੇ ਨੇ, ਉਹ ਬੰਦਿਆਂ ਵਾਲੇ ਹੋ ਜਾਂਦੇ ਨੇ। ਉਹਨਾਂ ਨੂੰ ਮੇਲਾਂ ਵਾਂਗੂ ਜਿੱਦਾਂ ਮੇਲਸ ਦੇ ਦਾੜੀ ਆ ਜਾਂਦੀ ਹੈ, ਆਵਾਜ਼ ਭਾਰੀ ਹੋ ਜਾਂਦੀ ਹੈ। ਸੋ ਇਹ ਫੀਮੇਲਸ ਲਈ ਅਲੱਗ ਨੁਸਖਾ, ਉਹ ਆਪਾਂ ਅਗਲੇ ਵੀਡੀਓ 'ਚ ਦੱਸਾਂਗੇ ਤੁਹਾਨੂੰ। ਅੱਜ ਆਪਾਂ ਸਿਰਫ ਮੇਲ ਦੀ ਗੱਲ ਕਰਾਂਗੇ ਵੀ ਮੇਲ ਦੇ ਵਿੱਚ ਕੀ ਹੁੰਦਾ। ਸਭ ਤੋਂ ਪਹਿਲੀ ਗੱਲ ਜਿਹੜੀ ਹੈ ਉਹ ਹਾਰਮੋਨ ਦੀ ਆ ਗਈ ਜੀ, ਟੈਸਟੋਸਟੇਰੋਨ ਦੀ। ਜਦੋਂ ਤੁਹਾਡਾ ਟੈਸਟੋਸਟੇਰੋਨ ਡਿਸਟਰਬ ਹੋ ਜਾਏਗਾ, ਉਹ ਵੀ ਤੁਹਾਨੂੰ ਦੱਸਾਂਗੇ ਵੀ ਅੱਜ ਦੇ ਵੀਡੀਓ ਦੇ ਵਿੱਚ ਇਸ ਨੁਸਖੇ ਫਾਰਮੂਲੇ ਨਾਲ ਬਣੇ ਰਹੋ। ਤੁਹਾਨੂੰ ਦੱਸਾਂਗੇ ਵੀ ਤੁਸੀਂ ਆਪਣੇ ਘਰ ਬੈਠੇ ਹੀ ਆਪਣਾ ਮੇਲ ਹਾਰਮੋਨ ਟੈਸਟੋਸਟੇਰੋਨ ਨੂੰ ਇੰਪਰੂਵ ਕਿੱਦਾਂ ਕਰ ਸਕਦੇ ਹੋ।
ਠੀਕ ਹੈ।
ਤੇ ਦੂਜੀ ਗੱਲ ਆ ਗਈ ਜੀ ਆਪਣੀ।
ਕਿਸੇ ਵੀ ਨਸ਼ੇ ਪੱਤੇ ਦੀ, ਸ਼ਰਾਬ ਹੋ ਗਈ, ਅਫੀਮ ਹੋ ਗਈ, ਡੋਡੇ ਹੋ ਗਏ, ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋ ਗਿਆ ਜਾਂ ਐਕਸੈਸ ਕੰਜ਼ੰਪਸ਼ਨ ਆਪਾਂ ਕਰ ਲਈ ਨਾਨ ਵੈਜ ਫੂਡ ਦੀ, ਜਿਹੜੇ ਭੜਕਾਊ ਖਾਣੇ ਨੇ।
ਠੀਕ ਹੈ, ਤਲੇ ਫਲੇ।
ਠੀਕ ਹੈ, ਹਾਂ, ਤਲੇ ਫਲੇ ਜਾਂ ਬਾਜ਼ਾਰ ਦੇ ਖਾਣੇ ਨੇ, ਜਦੋਂ ਆਪਾਂ ਐਕਸੈਸ 'ਚ ਕਰ ਲਾਂਗੇ ਸਾਡੇ ਸਰੀਰ ਦੇ ਅੰਦਰ ਗਰਮੀ ਪੈ ਜਾਏਗੀ, ਜਿਹਨੂੰ ਅਸੀਂ ਕਹਿੰਦੇ ਨੇ UTI, ਅੰਗਰੇਜ਼ੀ 'ਚ ਯੂਰੀਨਲ ਟਰੈਕ ਇਨਫੈਕਸ਼ਨ, ਪਿਸ਼ਾਬ ਲੱਗ ਕੇ ਆ ਜਾਂਦਾ, ਦੂਜਾ ਤੀਜਾ, ਜਾਂ ਆਪਾਂ ਪੰਜਾਬੀ 'ਚ ਉਹਨੂੰ ਧਾਤ ਵੀ ਕਹਿ ਦਈਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ, ਜਦੋਂ ਤੁਹਾਨੂੰ ਧਾਤ ਪੈਣ ਲੱਗ ਪਈ ਉਦੋਂ ਵੀ ਤੁਹਾਡਾ ਅਕਾਊਂਟ ਆਟੋਮੈਟਿਕਲੀ ਥੱਲੇ ਜਾਏਗਾ।
ਠੀਕ ਹੈ।
ਦੂਜਾ ਕਾਰਨ ਹੋ ਗਿਆ ਜੀ ਕਲੀਅਰ ਸਾਰਿਆਂ ਨੂੰ। ਤੀਜਾ ਤੇ ਅਹਿਮ ਕਾਰਨ ਜਿਹੜਾ ਹੈਗਾ ਉਹ ਹੈਗਾ ਸਟ੍ਰੈਸ ਹਾਰਮੋਨ, ਉਹਨੂੰ ਕਹਿੰਦੇ ਕੋਰਟੀਸੋਲ।
ਠੀਕ ਹੈ।
ਇਹ ਉਦੋਂ ਵੱਧਦਾ ਫਰੂਕੀ ਸਾਹਿਬ ਜਦੋਂ ਘਰਦਿਆਂ ਦਾ ਪ੍ਰੈਸ਼ਰ ਪੈ ਜਾਂਦਾ, ਜਦੋਂ ਮਾਂ-ਬਾਪ ਦਾ ਪ੍ਰੈਸ਼ਰ ਪੈ ਜਾਂਦਾ, ਰਿਸ਼ਤੇਦਾਰਾਂ ਦਾ ਪ੍ਰੈਸ਼ਰ ਪੈ ਜਾਂਦਾ, ਆਂਢੀਆਂ ਗੁਆਂਢੀਆਂ ਦਾ ਪ੍ਰੈਸ਼ਰ ਪੈ ਜਾਂਦਾ, ਯਾਰਾਂ ਦੋਸਤਾਂ ਦਾ ਪ੍ਰੈਸ਼ਰ, ਉਹ ਇੰਨਾ ਪ੍ਰੈਸ਼ਰ ਪੈ ਜਾਂਦਾ ਵੀ ਬੰਦਾ ਆਪ ਪ੍ਰੈਸ਼ਰ ਕੁੱਕਰ ਬਣ ਜਾਂਦਾ।
ਠੀਕ ਹੈ। ਹੂੰ
ਉਹਦੇ 'ਚ ਇੰਨੀ ਕੁ ਜ਼ਿਆਦਾ ਸਟ੍ਰੈਸ ਦੇ ਵਿੱਚ ਇੰਨੀ ਕੁ ਜ਼ਿਆਦਾ ਨੈਗੇਟਿਵ ਐਨਰਜੀ ਹੈ ਵੀ ਤੁਹਾਨੂੰ ਚੰਗੇ ਭਲੇ ਬੰਦੇ ਨੂੰ ਇਹ ਲੱਗਦਾ ਵੀ ਮੈਂ ਹੁਣ ਠੀਕ ਨਹੀਂ ਹੋਣਾ।
ਠੀਕ ਹੈ। ਤੇ ਫਿਰ ਇਹੀ ਸੋਚ ਕੇ ਉਹ IVF ਤੇ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ ਜੀ।
ਬਹੁਤ ਵਧੀਆ ਗੱਲ ਕੀਤੀ ਤੁਸੀਂ IVF ਦੀ। IVF ਜਿਹੜਾ ਨਾ ਉਹਨੂੰ ਫਸਟ ਆਪਸ਼ਨ ਨਾ ਕੰਸੀਡਰ ਕਰੋ, ਉਹਨੂੰ ਲਾਸਟ ਆਪਸ਼ਨ ਕੰਸੀਡਰ ਕਰੋ, ਕਿਉਂਕਿ ਉਹਦੇ ਤੋਂ ਬਾਅਦ ਤੁਸੀਂ ਜੇ ਦੁਬਾਰਾ ਕਿਤੇ ਬਾਪ ਬਣਨ ਦੀ ਇੱਛਾ ਰੱਖਦੇ ਹੋ, ਤੁਸੀਂ ਕਹਿੰਦੇ ਇੱਕ ਜਵਾਕ ਨਾਲ ਨਹੀਂ ਗੱਲ ਬਣਦੀ, ਦੋ ਜਵਾਕ ਚਾਹੀਦੇ ਹੀ ਚਾਹੀਦੇ ਨੇ ਮੈਨੂੰ, ਦੂਜੀ ਵਾਰੀ ਕੀ ਕਰੋਗੇ ਦੱਸੋ?
ਹੂੰ
ਤੁਹਾਡਾ ਜਿਹੜਾ ਗ੍ਰਸਤ ਕਮਜ਼ੋਰੀ ਵਾਲਾ ਚੱਕਰ ਚੱਲ ਪਏਗਾ, ਜਦੋਂ ਤੁਹਾਡਾ ਪਾਰਟਨਰ ਹੀ ਤੁਹਾਡੇ ਨਾਲ ਖੁਸ਼ ਨਹੀਂ ਰਹੇਗਾ, ਉੱਥੇ ਕੀ ਕਰ ਲੋਗੇ? ਇਹਦੇ ਨਾਲ ਤੁਹਾਡੇ ਦੋਨੋਂ ਮਸਲੇ ਹੱਲ ਹੋਣਗੇ।
ਜੀ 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 ਜੀ।
ਤੁਹਾਡਾ ਗ੍ਰਸਤ ਕਮਜ਼ੋਰੀ ਵਾਲਾ ਵੀ ਸਿਸਟਮ ਹੱਲ ਹੋ ਜਾਏਗਾ, ਤੁਹਾਡਾ ਟੈਸਟੋਸਟੇਰੋਨ ਵੀ ਵੱਧ ਜਾਏਗਾ, ਸਰੀਰ 'ਚ ਜਾਨ ਵੀ ਰਹੇਗੀ, ਤੁਹਾਡਾ ਜਿਹੜਾ ਹਾਰਮੋਨ ਹੈ ਉਹ ਵੀ ਐਕਟੀਵੇਟ ਹੋ ਜਾਏਗਾ, ਤੁਹਾਡੇ ਜਿਹੜਾ ਅਕਾਊਂਟ ਹੈ ਜਿਹਦੇ ਪਿੱਛੇ ਤੁਸੀਂ ਇੰਨੇ ਪੈਸੇ ਖਰਚਣ ਲਈ ਤਿਆਰ ਹੋ, ਖੋਤੀ ਵੈਦਾਂ ਦੀਆਂ ਜੇਬਾਂ ਭਰਨ ਲਈ ਵੀ ਤਿਆਰ ਹੋ, ਹਰ ਕੰਮ ਲਈ ਤਿਆਰ ਹੋ, ਉਹੀ ਤੁਹਾਡਾ ਘਰ ਬੈਠੇ ਬਿਲਕੁਲ ਮੁਫਤ 'ਚ ਸਾਰਦੇ ਪਏ ਆ।
ਅੱਛਾ, ਤੇ ਜਿਨ੍ਹਾਂ ਦਾ ਬਿਲਕੁਲ ਹੀ ਮਾਮਲਾ ਟੈਂਟਾ ਫਿਸ਼ ਹੋਇਆ ਪਿਆ ਜੀ, ਉਹਨਾਂ ਤੇ ਕੰਮ ਕਰੇਗਾ ਇਹ?
ਫਰੂਕੀ ਸਾਹਿਬ, ਤੁਸੀਂ ਯਕੀਨ ਕਰੋ, ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਕਹੀਆਂ ਨਾ ਵੀ ਹਾਰਮੋਨ, ਟੈਸਟੋਸਟੇਰੋਨ, ਉਹ ਵੀ ਬਣੇਗਾ ਇਸੇ ਫਾਰਮੂਲੇ ਦੇ ਨਾਲ ਜਿਹੜਾ ਤੁਹਾਨੂੰ ਦੱਸਿਆ ਵੀ ਜਿਹਨੇ ਗਰਮੀ ਪਾ ਲਈ ਹੈ, ਗਰਮੀ ਵਾਲਾ ਵੀ ਸਿਸਟਮ ਹੱਲ ਹੋਏਗਾ। ਜਿਹੜਾ ਕਿ ਤੁਸੀਂ ਸਟ੍ਰੈਸ ਦੀ ਗੱਲ ਕਰ ਰਹੇ ਹੋ, ਜਿਹੜੀ ਕੱਲੀ ਖਸਖਸ ਹੈ ਨਾ, ਉਹਦੇ ਵਿੱਚ ਹੀ ਇੰਨੀ ਤਾਕਤ ਹੈ, ਉਹ ਅਪਲਿਫਟਿੰਗ ਹਾਰਮੋਨ ਬਣਾਉਂਦੀ ਹੈ।
ਹੈ ਕੀ ਜੀ ਇਹਦੇ 'ਚ?
ਇਹਦੇ 'ਚ ਖੁਸ਼ ਰਹਿਣ ਵਾਲੇ ਹਾਰਮੋਨ ਬਣਦੇ ਨੇ, ਸਟ੍ਰੈਸ ਰਿਲੀਵ ਕਰਨ ਵਾਲੇ ਹਾਰਮੋਨ ਬਣਦੇ ਨੇ।
ਕੀ ਬਾਤ,
ਇਹ ਸਭ ਤੋਂ ਜ਼ਿਆਦਾ ਉਪਯੋਗੀ ਚੀਜ਼ ਹੈ, ਉਪਯੋਗੀ ਔਸ਼ਧੀ ਹੈ ਜਿਨ੍ਹਾਂ ਨੂੰ ਨੀਂਦ ਨਾ ਆਉਂਦੀ ਹੋਏ।
ਠੀਕ ਹੈ।
ਠੀਕ ਹੈ, ਤੁਹਾਡੀ ਹਾਰਟ health ਲਈ ਬਹੁਤ ਵਧੀਆ। ਹੁਣ ਮੈਂ ਟੈਕਨੈਲਿਟੀਜ਼ 'ਚ ਨਹੀਂ ਜਾਵਾਂਗਾ, ਡਾਕਟਰਾਂ ਵਾਲੀਆਂ ਟਰਮਸ ਨਹੀਂ ਤੁਹਾਨੂੰ ਸਮਝਾਵਾਂਗਾ, ਬਟ ਮੈਂ ਤੁਹਾਨੂੰ ਇਹ ਗੱਲ ਦੱਸਦਾ ਵਾਂ ਵੀ ਜਿਹੜੇ ਜਿੰਨੇ ਫਾਰਮੂਲਾ ਸਾਡੇ ਪੇਸ਼ੈਂਟ ਨੇ ਯੂਜ਼ ਕੀਤਾ, ਉਹ ਤਾਰੀਫਾਂ ਕਰਦੇ ਨਹੀਂ ਥੱਕਦੇ ਪਏ। ਤੁਸੀਂ ਵੀ ਨਹੀਂ ਥੱਕੋਗੇ। ਜਿਹਨੂੰ ਜਿਹਨੂੰ ਮੇਰੇ ਵੀਰ ਨੂੰ ਇੱਕ ਮਹੀਨੇ ਬਾਅਦ ਫਾਇਦਾ ਹੋ ਗਿਆ, ਉਹਨੇ ਫਰੂਕੀ ਸਾਹਿਬ ਨੂੰ ਥੱਲੇ ਇਸ ਵੀਡੀਓ ਦੇ ਕਮੈਂਟ ਪਾ ਕੇ ਜ਼ਰੂਰ ਦੱਸਣਾ ਵੀ vaid ਸਾਹਿਬ ਦਾ ਫਾਰਮੂਲਾ ਸੁਪਰ ਹਿੱਟ ਏ, ਵੀ ਮੈਂ IVF ਕਰਾਉਣ ਨੂੰ ਤਿਆਰ ਬੈਠਾ ਸੀਗਾ, ਬਟ ਮੈਂ ਤੁਹਾਡਾ ਵੀਡੀਓ ਦੇਖ ਲਿਆ। ਇੱਦਾਂ ਦੇ ਕਮੈਂਟ ਆਣੇ ਨੇ ਤੁਹਾਨੂੰ, ਦੇਖ ਲਿਓ, ਤਿਆਰੀ ਰੱਖਿਓ।
ਜੀ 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 ਜੀ।
ਹਾਂਜੀ,
ਅੱਛਾ, ਤੇ ਨੁਸਖਾ ਫਾਰਮੂਲਾ ਹੁਣ ਬਣਨਾ ਕਿਵੇਂ, ਸਾਨੂੰ ਇਹ ਵੀ ਦੱਸ ਦਿਓ ਜੀ। ਔਰ ਕੇਲੇ ਦੇ ਵਿੱਚ ਇਸ ਤਰ੍ਹਾਂ ਦੀ ਕੀ ਚੀਜ਼ ਹੈ?
ਬਹੁਤ ਕੇਲੇ ਦੇ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਇਦਾਂ ਦੀਆਂ ਚੀਜ਼ਾਂ ਹੈਗੀਆਂ, ਤੁਸੀਂ ਸੁਣੋਗੇ ਹੈਰਾਨ ਹੋ ਜਾਓਗੇ, ਜਿਹੜੀਆਂ ਕਿ ਸਾਰੀਆਂ ਚੀਜ਼ਾਂ ਆਪਾਂ ਨੂੰ ਟੈਸਟੋਸਟੇਰੋਨ ਹਾਰਮੋਨ ਬਣਾਉਣ ਲਈ ਚਾਹੀਦੀਆਂ, ਜਿਹੜੀਆਂ ਕਿ ਆਪਾਂ ਨੂੰ ਇੱਕ ਐਨਰਜੀ ਬਹੁਤ ਜ਼ਰੂਰੀ ਹੈ ਜੀ।
ਠੀਕ ਹੈ।
ਫਰੂਕੀ ਸਾਹਿਬ, ਐਨਰਜੀ ਇੰਨੀ ਕਮਾਲ ਦੀ ਚੀਜ਼ ਹੈ, ਜਿਸ ਬਾਡੀ ਦੇ ਅੰਦਰ ਤਾਕਤ ਹੀ ਨਹੀਂ ਹੋਏਗੀ, ਤੁਸੀਂ ਉਹ ਤਾਕਤ ਜਿਹੜੀ ਤੁਸੀਂ ਮਹਿੰਗੇ ਸਪਲੀਮੈਂਟਸ 'ਚ ਲੱਭਦੇ ਹੋ, ਮਹਿੰਗੀਆਂ ਦਵਾਈਆਂ 'ਚ ਲੱਭਦੇ ਹੋ, ਸਾਰਾ ਕੁਝ ਕੇਲੇ 'ਚ ਹੈਗਾ।
ਠੀਕ ਹੈ। ਜੀ ਜੀ
ਬਸ ਕਮੀ ਇੱਕੋ ਹੀ ਹੈ ਵੀ ਕੇਲਾ ਆਰਾਮ ਨਾਲ ਮਿਲ ਜਾਂਦਾ ਬਾਜ਼ਾਰੋਂ, ਇਹ 'ਚ ਪੈਸੇ ਨਹੀਂ ਖਰਚੇ ਜਾਂਦੇ। ਉਹ ਜਦੋਂ ਤੱਕ ਪੈਸੇ ਨਹੀਂ ਲੱਗੇ ਜਾਂਦੇ, ਡਾਕਟਰ ਨੂੰ ਮਿਲਣ ਲਈ 1500, 2000, 2500 ਫੀਸ ਨਹੀਂ ਦਿੱਤੀ ਜਾਂਦੀ, ਡਾਕਟਰ ਦੀ ਜਿਹੜੀ ਬਾਹਰ ਵੇਟਿੰਗ ਦੇ ਵਿੱਚ ਅੱਧਾ ਘੰਟਾ, ਪੌਣਾ ਘੰਟਾ, 2 ਘੰਟੇ ਵੇਟ ਨਹੀਂ ਕੀਤੀ ਜਾਂਦੀ, ਉਦੋਂ ਤੱਕ ਨਾ ਮਜ਼ਾ ਨਹੀਂ ਆਉਂਦਾ।
ਜੀ ਜੀ ਜੀ। ਚਲੋ ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਦੱਸ ਦਿਓ, ਕਿਉਂਕਿ ਇਹ ਜਿਹੜਾ ਨੁਸਖਾ ਫਾਰਮੂਲਾ ਹੈ, ਅਸੀਂ ਕਿਵੇਂ ਇਸਤੇਮਾਲ ਕਰਨਾ ਇਹਨੂੰ, ਕਿਵੇਂ ਇਸਤੇਮਾਲ ਕਰਨਾ?
ਦੇਖੋ, ਮੈਂ ਸ਼ਾਰਟ ਕਰ ਦਿੰਦਾ ਵਾਂ, ਥੋੜ੍ਹਾ ਜਿਹਾ ਸੰਖੇਪ 'ਚ ਕਰ ਦਿੰਦਾ, ਵੀਡੀਓ ਨੂੰ ਲੰਬਾ ਨਾ ਹੋਏ।
ਜੀ ਜੀ,
ਇਹਦੇ ਵਿੱਚ ਅਸੀਂ ਨਾ ਕੇਲਾ ਪਹਿਲਾਂ ਹੀ ਫੈਂਟ ਕੇ ਰੱਖਿਆ ਹੋਇਆ, ਜਿੱਦਾਂ ਆਪਾਂ ਆਂਡਾ ਫੈਂਟੀ ਦਾ ਜਾਂ ਦੁੱਧ ਫੈਂਟੀ ਦਾ ਜਾਂ ਕੋਈ ਵੀ ਚੀਜ਼ ਹੈ, ਉਹਨੂੰ ਆਪਾਂ ਇੱਦਾਂ ਮੈਸ਼ ਕਰਕੇ ਰੱਖਿਆ ਹੋਇਆ, ਅੰਗਰੇਜ਼ੀ 'ਚ ਮੈਸ਼ ਕਰਕੇ ਰੱਖਿਆ ਹੁੰਦਾ।
ਠੀਕ ਹੈ, ਠੀਕ ਹੈ, ਠੀਕ। ਇਹ ਕੇਲਾ ਮੈਸ਼ ਕਰਕੇ ਰੱਖਿਆ। ਠੀਕ ਹੈ,
ਅਤੇ ਇਹ ਜਿਹੜਾ ਮੈਸ਼ ਕੀਤਾ ਕੇਲਾ, ਇਹ ਕਮਾਲ ਕਰ ਦੇਗਾ। ਇਹ ਬਨਾਨਾ ਫਰੂਟ ਜਿਹੜਾ ਨਾ, ਇਹ ਬਹੁਤ ਕਮਾਲ ਦੀ ਚੀਜ਼ ਹੈ। ਬਸ ਆਪਾਂ ਲੋਕਾਂ ਨੇ ਇਹਨੂੰ ਅੰਡਰ ਐਸਟੀਮੇਟ ਕੀਤਾ ਆ। ਬਸ ਇਹਦੇ ਵਿੱਚ ਅਸੀਂ ਜਿਹੜਾ ਸਮਾਂ ਬਚਾਉਣ ਲਈ ਇਹਨੂੰ ਆਪਾਂ ਡਰਾਈ ਰੋਸਟ ਕਰਕੇ ਰੱਖਿਆ।
ਠੀਕ ਹੈ।
ਡਰਾਈ ਰੋਸਟ ਮੀਨਸ ਵੀ ਬਿਨਾਂ ਤੇਲ ਪਾਏ ਇਹਦਾ ਤੇ ਇਹਦਾ, ਇਹ ਪੋਪੀ ਸੀਡ ਦਾ ਤੇ ਇਹਦਾ ਖਸਖਸ ਦਾ ਰੰਗ ਦੋਨੋਂ ਡਿਫਰੈਂਟ ਨੇ, ਠੀਕ ਹੈ, ਜ਼ਿਆਦਾ ਭੂਰੀ ਹੈ।
ਇਹ ਜ਼ਿਆਦਾ ਭੂਰੀ ਹੈ ਜੀ।
ਇਹਦੇ ਵਿੱਚੋਂ ਅਸੀਂ ਇਹਨੂੰ ਐਕਟੀਵੇਟ ਕੀਤਾ ਹੋਇਆ, ਮਤਲਬ ਕਿ ਇਹਨੂੰ ਡਰਾਈ ਰੋਸਟ ਕੀਤਾ ਹੋਇਆ।
ਠੀਕ ਹੈ।
ਕੁਛ ਨਹੀਂ ਕਰਨਾ ਇਹਨੂੰ, ਇਹਦੇ ਵਿੱਚ ਤੇਲ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਸਿਰਫ ਇਹਦੇ ਅੰਦਰ ਜਿਹੜੀ ਨਮੀ ਹੁੰਦੀ ਉਹਨੂੰ ਕਿਲ ਕਰਨ ਲਈ, ਉਹਨੂੰ ਖਤਮ ਕਰਨ ਲਈ ਆਪਾਂ ਉਹਨੂੰ ਡਰਾਈ ਰੋਸਟ ਕਰ ਲੈਣਾ। ਡਰਾਈ ਰੋਸਟ ਕਰਨ ਤੋਂ ਬਾਅਦ ਇਹਨੂੰ ਆਪਾਂ ਤਕਰੀਬਨ ਤਕਰੀਬਨ ਪੌਣਾ ਚਮਚਾ, ਜਿਹਨੂੰ ਆਪਾਂ ਕਹਿੰਦੇ ਆ ਇੱਕ ਚਮਚਾ ਪੂਰਾ ਭਰ ਕੇ ਨਹੀਂ, ਇੰਨਾ ਚਮਚਾ, ਹਾਂ ਪੌਣਾ ਚਮਚਾ, ਜਿਹੜੇ 2 ਕੇਲੇ ਆਪਾਂ ਮੈਸ਼ ਕੀਤੇ ਸੀ ਪਹਿਲਾਂ, ਉਹਨਾਂ ਦੇ ਵਿੱਚ ਇੱਦਾਂ ਕਰਕੇ ਪਾ ਲੈਣੇ ਨੇ, ਇਹਨੂੰ ਐਡ ਕਰ ਲੈਣੇ ਨੇ ਅਤੇ ਫਿਰ ਇਹਨੂੰ ਆਪਾਂ ਮਿਕਸ ਅਪ ਕਰ ਲੈਣਾ ਅਤੇ ਸਾਡਾ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਰੈਡੀ ਹੈ।
ਪੌਣਾ ਚਮਚਾ। ਕਿਆ ਬਾਤ,
ਅਤੇ ਇਹ ਬਾ ਕਮਾਲ ਅਸਰ ਕਰੇਗਾ।
ਕਿਆ ਬਾਤ।
ਪਰ ਇਹਨੂੰ ਖਾਣ ਦਾ ਇੱਕ ਵਿਸ਼ੇਸ਼ ਤਰੀਕਾ ਹੈਗਾ, ਉਹ ਹਾਂ ਟਾਈਮ ਵੀ ਦੱਸਣ ਲੱਗਾ ਫਰੂਕੀ ਸਾਹਿਬ, ਸਭ ਕੁਝ ਦੱਸਾਂਗੇ ਜੀ।
ਟਾਈਮ ਵੀ ਦੱਸ ਦਿਓ।
ਇਹਨੂੰ ਖਾਣ ਦਾ ਇੱਕ ਸਪੈਸ਼ਲ ਤਰੀਕਾ ਹੈਗਾ ਜੀ। ਉਹ ਤਰੀਕਾ ਇਹ ਵੇ ਕਿ ਸਵੇਰੇ ਸੁੱਤੇ ਉੱਠਦਿਆਂ ਸਾਰ ਨਿਰਣੇ ਕਾਲਜੇ ਜੇ ਤੁਸੀਂ ਇਹਨੂੰ ਭੁੰਜੇ ਬੈਠ ਕੇ ਬਿਲਕੁਲ ਛੋਟਾ ਛੋਟੇ ਚਮਚੇ ਕਰਕੇ ਆਰਾਮ ਨਾਲ ਖਾਓਗੇ, ਕੰਜ਼ਿਊਮ ਕਰੋਗੇ, ਤੇ ਤੁਹਾਨੂੰ ਇਹਦੇ ਬਾ ਕਮਾਲ ਫਾਇਦੇ ਮਿਲਣਗੇ। ਟੋਟਲ ਆਪਾਂ ਇਹਨੂੰ ਲਗਾਤਾਰ 1 ਮਹੀਨਾ ਯੂਜ਼ ਕਰ ਸਕਦੇ ਹਾਂ, 1 ਮਹੀਨੇ ਤੋਂ ਵੱਧ ਕਿਸੇ ਮੇਰੇ ਵੀਰ ਭਰਾ ਨੇ ਯੂਜ਼ ਨਹੀਂ ਕਰਨਾ। ਤੇ ਇਹਨੂੰ ਇੱਕ ਹੋਰ ਤੁਹਾਨੂੰ ਤਰੀਕਾ ਦੱਸਣ ਲੱਗਾ ਵਾਂ ਛੋਟਾ ਜਿਹਾ, ਕਿ ਇਹਨੂੰ ਜਦੋਂ ਤੁਸੀਂ ਕੰਜ਼ਿਊਮ ਕਰਨਾ ਸ਼ੁਰੂ ਕਰੋਗੇ ਤੇ ਕਿਰਪਾ ਕਰਕੇ ਜਿਹੜੀਆਂ 2 ਰਿਪੋਰਟਾਂ ਤੁਹਾਨੂੰ ਦੱਸੀਆਂ ਜਾਂ ਤੁਹਾਨੂੰ ਨਹੀਂ ਪਤਾ ਲੱਗੀਆਂ, ਤੁਸੀਂ ਮੈਨੂੰ ਮੈਸੇਜ ਕਰੋ ਵੀ ਕਿਹੜੀਆਂ 2 ਰਿਪੋਰਟਾਂ ਕਰਾਉਣੀਆਂ।
ਠੀਕ ਹੈ,
ਤੁਹਾਨੂੰ ਮੈਂ ਮੈਸੇਜ ਦੇ ਵਿੱਚ ਥੱਲੇ ਕਮੈਂਟ ਦੇ ਵਿੱਚ ਇਹਦਾ ਰਿਪਲਾਈ ਦੇਵਾਂਗਾ।
ਠੀਕ ਹੈ।
ਬਾਕੀ ਮੇਰੇ ਨਾਲ ਜਦੋਂ ਵੀ ਤੁਸੀਂ ਮਿਲਣਾ, ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ jalandhar ਬੱਸ ਸਟੈਂਡ ਦੇ ਕੋਲ ਜੀ, ਜਿਹੜਾ ਕਿੰਗ ਹੋਟਲ ਉਹਦੀ ਬੈਕ ਸਾਈਡ ਦੇ ਉੱਤੇ ਤੁਸੀਂ ਆ ਕੇ ਮੈਨੂੰ ਫੋਨ ਕਰ ਲਓ, ਮੈਂ ਤੁਹਾਨੂੰ ਲੋਕੇਸ਼ਨ ਵੀ ਭੇਜ ਦੇਵਾਂਗਾ।
ਕਿੱਥੇ ਮਿਲਦੇ ਹੋ ਜੀ?
ਹਰ ਰੋਜ਼ ਮਿਲਦੇ ਆ ਜੀ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਜੇ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਹੈ, ਸ਼ੰਕਾ, ਥੱਲੇ ਮੇਰਾ ਫੋਨ ਨੰਬਰ ਵੀ ਫਲੈਸ਼ ਹੋ ਰਿਹਾ, ਤੁਸੀਂ ਮੈਨੂੰ ਫੋਨ ਦੇ ਉੱਤੇ ਵੀ ਕੋਈ ਵੀ ਆਪਣਾ ਸਵਾਲ ਇਸ ਨੁਸਖੇ ਮੁਤਲਕ ਪੁੱਛ ਸਕਦੇ ਹੋ ਜਾਂ ਕਿਸੇ ਹੋਰ ਨੁਸਖੇ ਬਾਰੇ ਜਾਂ ਕਿਸੇ ਹੋਰ ਬਿਮਾਰੀ ਬਾਰੇ ਵੀ ਡਿਸਕਸ ਕਰ ਸਕਦੇ ਹੋ।
ਜੀ ਜੀ। ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਸਾਨੂੰ ਇੱਕ ਹੋਰ ਜਿਹੜਾ ਮਨ ਦੇ ਵਿੱਚ, ਮੇਰੇ ਜ਼ਿਹਨ ਦੇ ਵਿੱਚ ਸਵਾਲ ਆ ਰਿਹਾ ਹੈ, ਜਿਸ ਤਰੀਕੇ ਨਾਲ ਤੁਸੀਂ ਹਰ ਚੀਜ਼ ਦਾ ਇੱਕ ਡਾਈਟ ਚਾਰਟ ਦਿੰਦੇ ਹੋ, ਚਾਹੇ ਸ਼ੂਗਰ ਹੋਵੇ, ਬੀਪੀ ਹੋਵੇ, ਥਾਇਰਾਇਡ ਹੋਵੇ, ਟਾਈਫਾਇਡ ਹੋਵੇ, ਜੋੜਾਂ 'ਚ ਦਰਦ ਹੋਵੇ, ਤੇ ਇਹਦਾ ਵੀ ਕੋਈ ਡਾਈਟ ਚਾਰਟ ਹੁੰਦਾ ਜੀ?
ਹਾਂਜੀ, ਬਿਲਕੁਲ ਫਰੂਕੀ ਸਾਹਿਬ, ਜੇ ਬਾਕੀ ਸਾਰੀਆਂ ਚੀਜ਼ਾਂ ਦਾ ਹੁੰਦਾ ਤਾਂ ਇਹਦਾ ਕਿਉਂ ਨਹੀਂ ਹੋਏਗਾ?
ਜੀ
ਇਹਦਾ ਵੀ ਹੋਏਗਾ। ਅਸੀਂ ਆਪਣੇ ਵੀਰਾਂ ਭਰਾਵਾਂ ਨੂੰ ਜਿਹੜੇ ਸਾਨੂੰ ਪਿਆਰ ਕਰਦੇ ਨੇ, ਸਿਰਫ ਥੱਲੇ ਇੱਕ ਕਮੈਂਟ ਪਾਣਾ ਕਿ ਡਾਈਟ ਚਾਰਟ, ਬਸ ਦੋ ਦੋ ਵਰਡ ਲਿਖਣੇ ਨੇ, ਡਾਈਟ ਚਾਰਟ ਉਸੇ ਵੇਲੇ ਉਹਨਾਂ ਨੂੰ ਪਹੁੰਚੇਗਾ। ਤੇ ਉਹ ਪਹੁੰਚੇਗਾ ਜਿਹੜਾ ਡਾਈਟ ਚਾਰਟ ਲੋਕੀ 70 70 75 75 ਹਜ਼ਾਰ ਰੁਪਈਆ ਦੇ ਕੇ ਵੀ ਨਹੀਂ ਦਿੰਦੇ।
ਜੀ।
ਕਸਟਮ ਕਰਕੇ ਅਕੋਰਡਿੰਗ ਟੂ ਨੀਡ ਉਹਨੂੰ ਪੁੱਛ ਲਾਂਗੇ ਵੀ ਭਾਈ ਤੈਨੂੰ ਆਹ ਚੀਜ਼ਾਂ ਪਸੰਦ ਨੇ, ਜਿਹੜੀ ਵੀ ਚੀਜ਼ ਚੇਂਜ ਕਰਾਣੀ ਉਹਦੇ ਲਈ ਫਿਰ ਦੁਬਾਰਾ ਇੱਕ ਨਵਾਂ ਕਮੈਂਟ ਪਾਓ।
ਠੀਕ
ਜਿਹੜੇ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਲੱਗਦਾ ਵੀ ਮੇਰੇ ਕਿਸੇ ਫਰੈਂਡ ਨੂੰ ਇਹ ਪ੍ਰੋਬਲਮ ਦਿੱਕਤ ਆ ਰਹੀ ਹੈ, ਉਹਨਾਂ ਦੇ ਵਿਆਹ ਨੂੰ ਕਾਫੀ ਸਮਾਂ ਹੋ ਗਿਆ ਪਰ ਉਹ ਔਲਾਦ ਦਾ ਸੁੱਖ ਨਹੀਂ ਮਾਣ ਰਹੇ, ਉਹਨਾਂ ਨੂੰ ਇਹ ਵੀਡੀਓ, ਮੇਰੀ ਹੱਥ ਜੋੜ ਕੇ ਅਪੀਲ ਹੈ ਵੀ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਤੁਸੀਂ ਸ਼ੇਅਰ ਕਰਨਾ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਕੇਲੇ ਨੂੰ ਮੈਸ਼ ਕਰਕੇ ਪੌਣਾ ਚਮਚਾ ਜੇਕਰ ਅਸੀਂ ਡਰਾਈ ਰੋਸਟ ਕੀਤੀ ਹੋਈ ਖਸਖਸ ਦਾ ਉਹਦੇ ਵਿੱਚ ਮਿਲਾ ਲੈਂਦੇ ਆ, ਤਾਂ ਇਹ ਤੁਹਾਡਾ ਮਾਂ-ਬਾਪ ਬਣਨ ਦਾ, ਬਾਪ ਬਣਨ ਦਾ ਜਿਹੜਾ ਸੁਪਨਾ ਹੈ, ਬੜਾ ਛੇਤੀ ਪੂਰਾ ਕਰ ਸਕਦਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਗੋਰਿਆਂ ਦੇ vaid ਹਰਸ਼ਵੀਰ ਜੀ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।